ਨਮਸਕਾਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਰਵੀ ਸ਼ੰਕਰ ਮਿਸ਼ਰਾ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਿਹਾ ਕਿ ਐਮਪੀ ਅੰਮ੍ਰਿਤਪਾਲ ਸਿੰਘ ਜੋ ਜਿਨ੍ਹਾਂ ਨੇ ਖਡੂਰ ਸਾਹਿਬ ਤੋਂ ਇੱਕ ਵੱਡੀ ਲੀਡ ਤੋਂ ਜਿੱਤੇ ਸੀ ਤੇ ਹੱਲੇ ਫਿਲਹਾਲ ਉਹ ਐਨਐਸਏ ਦੇ ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਨੂੰ ਕੇਂਦਰ ਸਰਕਾਰ ਵੱਲੋਂ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ। ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਹੈ। ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਗਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਕੇਂਦਰ ਸਰਕਾਰ ਨੇ ਐਮਪੀ ਅੰਮ੍ਰਿਤਪਾਲ ਸਿੰਘ ਨੂੰ ਇੱਕ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਦਿੱਤੀ ਹੈ। ਉਹਨਾਂ ਨੇ ਕੇਂਦਰ ਸਰਕਾਰ ਨੇ ਇੱਕ ਦ੍ਰਿਸ਼ਟੀ ਕਮੇਟੀ ਦਾ ਜਿਹੜਾ ਇਹ ਗਠਨ ਕੀਤਾ ਹੈ ਤੇ ਨਾਲ ਹੀ ਫਿਰੋਜ਼ਪੁਰ ਤੋਂ ਉਹਨਾਂ ਨੂੰ ਕੋ ਚੇਅਰਪਰਸਨ ਬਣਾਇਆ ਗਿਆ ਹੈ ਤੇ ਇਸ ਕਮੇਟੀ ਦਾ ਤੇ ਨਾਲ ਹੀ ਤਰਨਤਾਰਨ ਸਾਹਿਬ ਤੋਂ ਉਹਨਾਂ ਨੂੰ ਚੇਅਰਪਰਸਨ ਜਿਹੜਾ ਇਹ ਬਣਾਇਆ ਗਿਆ। ਤੇ ਇਸ ਵੇਲੇ ਦੀ ਵੱਡੀ ਖਬਰ, ਅੰਮ੍ਰਿਤਪਾਲ ਸਿੰਘ ਨੂੰ ਜਿਹੜੇ ਨੇ ਐਮਪੀ ਅੰਮ੍ਰਿਤਪਾਲ ਸਿੰਘ ਜੋ ਖਡੂਰ ਸਾਹਿਬ ਤੋਂ ਵੱਡੀ ਲੀਡ ਤੋਂ ਜਿੱਤੇ ਸੀ, ਉਹਨਾਂ ਨੂੰ ਕੇਂਦਰ ਸਰਕਾਰ ਨੇ ਇੱਕ ਵੱਡੀ ਜ਼ਿੰਮੇਵਾਰੀ ਸੌਂਪੀ ਹੈ। ਇੱਕ ਦ੍ਰਿਸ਼ਟੀ ਕਮੇਟੀ ਬਣਾਈ ਗਈ ਹੈ ਕੇਂਦਰ ਸਰਕਾਰ ਵੱਲੋਂ ਤੇ ਉਹਨਾਂ ਨੂੰ ਫਿਰੋਜ਼ਪੁਰ ਦੇ ਵਿੱਚ ਉਹਨਾਂ ਨੂੰ ਕੋ ਚੇਅਰਪਰਸਨ ਬਣਾਇਆ ਗਿਆ ਤੇ ਤਰਨਤਾਰਨ ਸਾਹਿਬ ਤੋਂ ਉਹਨਾਂ ਨੂੰ ਚੇਅਰਪਰਸਨ ਬਣਾਇਆ ਗਿਆ। ਤਾਂ ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਜਿਹੜੇ ਨੇ ਤੇ ਦੈਨਿਕ ਸਵੇਰਾ ਦਾ ਡਿਪਟੀ ਐਡੀਟਰ ਰਿਮਾਂਸ਼ੂ ਗਾਬਾ ਜੁੜ ਚੁੱਕੇ ਨੇ। ਜੀ ਰਿਮਾਂਸ਼ੂ, ਜਿਹੜਾ ਦ੍ਰਿਸ਼ਟੀ ਕਮੇਟੀ ਗਠਨ ਕੀਤਾ ਗਿਆ ਕੇਂਦਰ ਸਰਕਾਰ ਵੱਲੋਂ ਤੇ ਅੰਮ੍ਰਿਤਪਾਲ ਸਿੰਘ ਜਿਹੜੇ ਐਮਪੀ ਅੰਮ੍ਰਿਤਪਾਲ ਸਿੰਘ ਨੇ, ਉਹਨਾਂ ਨੂੰ ਇੱਕ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਸੌਂਪੀ ਗਈ ਹੈ।
ਬਿਲਕੁਲ, ਮੈਂ ਦੱਸ ਦਵਾਂ ਕਿ ਕੇਂਦਰ ਸਰਕਾਰ ਦੇ ਰੂਰਲ ਡਿਵੈਲਪਮੈਂਟ ਮਿਨਿਸਟਰੀ ਦੇ ਵੱਲੋਂ ਇੱਕ ਦਿਸ਼ਾ ਕਮੇਟੀ ਦਾ ਗਠਨ ਕੀਤਾ ਗਿਆ, ਜੋ ਡਿਸਟ੍ਰਿਕਟ ਲੈਵਲ ਤੇ ਕੇਂਦਰ ਸਰਕਾਰ ਦੀਆਂ ਜਿੰਨੀਆਂ ਵੀ ਸਕੀਮਾਂ ਹੁੰਦੀਆਂ ਨੇ ਜਾਂ ਪ੍ਰੋਗਰਾਮ ਹੁੰਦੀਆਂ ਨੇ, ਇਹਨਾਂ ਦੇ ਬਾਰੇ ਇਹਨਾਂ ਤੇ ਚੈੱਕ ਰੱਖਦਾ ਹੈ ਕਿ ਕੀ ਇਹ ਸਾਰੀਆਂ ਸਕੀਮਾਂ ਜ਼ਮੀਨੀ ਸਤਰ ਤੇ ਠੀਕ ਠਾਕ ਤਰੀਕੇ ਨਾਲ ਪਹੁੰਚ ਰਹੀਆਂ ਨੇ, ਜੋ ਕੇਂਦਰ ਸਰਕਾਰ ਦੇ ਪ੍ਰੋਗਰਾਮ ਨੇ ਕੀ ਉਹਨਾਂ ਦਾ ਫਾਇਦਾ ਲੋਕਾਂ ਨੂੰ ਜ਼ਮੀਨੀ ਸਤਰ ਤੇ ਹੋ ਰਿਹਾ ਜਾਂ ਨਹੀਂ ਹੋ ਰਿਹਾ। ਇਸੇ ਕਰਕੇ ਕੇਂਦਰ ਸਰਕਾਰ ਨੇ ਅੱਜ ਕੇਂਦਰ ਸਰਕਾਰ ਦੇ ਰੂਰਲ ਡਿਵੈਲਪਮੈਂਟ ਮਿਨਿਸਟਰੀ ਯਾਨੀ ਕਿ ਪੇਂਡੂ ਵਿਕਾਸ ਮੰਤਰਾਲੇ ਨੇ ਦਿਸ਼ਾ ਕਮੇਟੀ ਨੂੰ ਰੀਕਨਸਟੀਟਿਊਟ ਕੀਤਾ, ਯਾਨੀ ਕਿ ਉਹਨਾਂ ਦਾ ਪੁਨਰਗਠਨ ਕੀਤਾ। ਔਰ ਇਹਦਾ ਮਤਲਬ ਇਹੀ ਹੁੰਦਾ ਕਿ District Development Coordination and Monitoring Committee। ਹੁਣ ਉਹਦਾ ਛੋਟਾ ਨਾਮ ਦਿਸ਼ਾ ਰੱਖ ਦਿੱਤਾ ਹੈ, ਵੈਸੇ ਇਹਦਾ ਪੂਰਾ ਨਾਮ District Development Coordination and Monitoring Committee ਹੁੰਦਾ ਹੈ। ਰਵੀ, ਮੈਂ ਦੱਸ ਦਵਾਂ ਕਿ ਇਹਦੇ ਵਿੱਚ ਪੰਜਾਬ ਹੀ ਨਹੀਂ ਬਲਕਿ ਪੂਰੇ ਦੇਸ਼ ਦੇ ਹਰ ਜ਼ਿਲ੍ਹੇ ਦਾ ਜ਼ਿੰਮਾ ਜਿਹੜਾ ਹੈ ਉੱਥੇ ਦੇ ਸੰਬੰਧਿਤ ਐਮਪੀ ਨੂੰ ਦਿੱਤਾ ਗਿਆ ਔਰ ਸਭ ਨੂੰ ਚੇਅਰਪਰਸਨ ਬਣਾਇਆ ਗਿਆ। ਔਰ ਇਸੇ ਲੜੀ ਦੇ ਵਿੱਚ ਅੰਮ੍ਰਿਤਪਾਲ ਕਿਉਂਕਿ ਖਡੂਰ ਸਾਹਿਬ ਹਲਕੇ ਤੋਂ ਆਉਂਦੇ ਨੇ, ਉਹ ਤਰਨਤਾਰਨ ਜ਼ਿਲ੍ਹਾ ਜਿਹੜਾ ਖਡੂਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਪੈਂਦਾ, ਇਸ ਕਰਕੇ ਉਹਨਾਂ ਨੂੰ ਤਰਨਤਾਰਨ ਤੋਂ ਚੇਅਰਪਰਸਨ ਨਿਯੁਕਤ ਕੀਤਾ ਗਿਆ। ਔਰ ਖਡੂਰ ਸਾਹਿਬ ਹਲਕੇ ਦੇ ਵਿੱਚ ਇੱਕ ਜੀਰਾ ਹਲਕਾ ਵੀ ਪੈਂਦਾ ਹੈ, ਜਿਹਦਾ ਜ਼ਿਲ੍ਹਾ ਫਿਰੋਜ਼ਪੁਰ ਪੈਂਦਾ ਹੈ, ਇਸ ਕਰਕੇ ਉੱਥੇ ਦੇ ਲਈ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਵੀ ਅੰਮ੍ਰਿਤਪਾਲ ਨੂੰ ਕੋ ਚੇਅਰਪਰਸਨ ਬਣਾਇਆ ਗਿਆ। ਫਿਰੋਜ਼ਪੁਰ ਤੋਂ ਜਿਹੜੇ ਐਮਪੀ ਨੇ ਉਹ ਸ਼ੇਰ ਸਿੰਘ ਘੁਬਾਇਆ ਨੇ, ਕਿਉਂਕਿ ਫਿਰੋਜ਼ਪੁਰ ਜ਼ਿਲ੍ਹੇ ਦਾ ਇੱਕ ਹਲਕਾ ਜਿਹੜਾ ਉਹ ਖਡੂਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਪੈਂਦਾ, ਜੀਰਾ ਹਲਕਾ, ਇਸ ਕਰਕੇ ਅੰਮ੍ਰਿਤਪਾਲ ਨੂੰ ਉੱਥੇ ਵੀ ਕੋ ਚੇਅਰਪਰਸਨ ਬਣਾਇਆ ਗਿਆ ਔਰ ਤਰਨਤਾਰਨ ਜ਼ਿਲ੍ਹੇ ਦਾ ਉਹਨਾਂ ਨੂੰ ਚੇਅਰਪਰਸਨ ਹੀ ਨਿਯੁਕਤ ਕੀਤਾ ਗਿਆ ਹੈ। ਹੁਣ ਜ਼ਿੰਮੇਵਾਰੀ ਇਹ ਹੋਏਗੀ ਕਿ ਜਿੰਨੀਆਂ ਵੀ ਕੇਂਦਰ ਸਰਕਾਰ ਦੀਆਂ ਸਕੀਮਾਂ ਨੇ ਜਾਂ ਜਿਹੜੇ ਪ੍ਰੋਗਰਾਮਸ ਨੇ, ਖਾਸ ਤੌਰ ਤੇ ਪੇਂਡੂ ਵਿਕਾਸ ਮੰਤਰਾਲੇ ਦੇ, ਉਹਨਾਂ ਨੂੰ ਜ਼ਮੀਨੀ ਸਤਰ ਤੇ ਚੈੱਕ ਰੱਖਣਾ, ਉਹਨਾਂ ਦਾ ਕੰਮ ਸਹੀ ਤਰੀਕੇ ਨਾਲ ਹੋ ਰਿਹਾ ਜਾਂ ਨਹੀਂ ਹੋ ਰਿਹਾ, ਜਾਂ ਉਹਨਾਂ ਦਾ ਫਾਇਦਾ ਜਿਹੜੇ ਪੇਂਡੂ ਲੋਕ ਨੇ ਉਹਨਾਂ ਨੂੰ ਪਹੁੰਚ ਰਿਹਾ ਜਾਂ ਨਹੀਂ ਪਹੁੰਚ ਰਿਹਾ, ਇਹ ਜ਼ਿੰਮੇਵਾਰੀ ਹੁੰਦੀ ਹੈ ਚੇਅਰਪਰਸਨ ਦੀ। ਔਰ ਅੰਮ੍ਰਿਤਪਾਲ ਦੇ ਨਾਲ ਨਾਲ 23 ਦੇ 23 ਜ਼ਿਲ੍ਹਿਆਂ ਦੇ ਵਿੱਚ ਜਿੰਨੇ ਵੀ ਉੱਥੇ ਦੇ ਸੰਬੰਧਿਤ ਐਮਪੀ ਨੇ, ਮੰਨ ਲਓ ਜਲੰਧਰ ਦਾ ਜ਼ਿੰਮਾ ਚਰਨਜੀਤ ਸਿੰਘ ਚੰਨੀ ਨੂੰ ਦਿੱਤਾ ਗਿਆ, ਲੁਧਿਆਣੇ ਦਾ ਜ਼ਿੰਮਾ ਜਿਹੜਾ ਹੈ ਉਹ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਦਿੱਤਾ ਗਿਆ, ਹਰਸਿਮਰਤ ਕੌਰ ਬਾਦਲ ਨੂੰ ਬਠਿੰਡੇ ਦਾ ਜ਼ਿੰਮਾ ਦਿੱਤਾ ਗਿਆ, ਇਸੇ ਤਰ੍ਹਾਂ ਸੰਗਰੂਰ ਦਾ ਮੀਤ ਹੇਅਰ ਨੂੰ ਦਿੱਤਾ ਗਿਆ। ਔਰ 23 ਦੇ 23 ਜ਼ਿਲ੍ਹਿਆਂ ਨੂੰ ਉਹਨਾਂ ਦੇ ਸੰਬੰਧਿਤ ਐਮਪੀਜ਼ ਦੇ ਨਾਲ ਵੰਡਿਆ ਗਿਆ। ਕਿੱਥੇ, ਕਿਉਂਕਿ ਐਮਪੀਜ਼ ਤਾਂ ਪੰਜਾਬ ਦੇ ਵਿੱਚ 13 ਹੁੰਦੇ ਨੇ, ਜ਼ਿਲ੍ਹੇ 23 ਨੇ, ਤਾਂ ਜਿਹੜੇ ਜਿਹੜੇ ਲੋਕ ਸਭਾ ਹਲਕੇ ਦੇ ਵਿੱਚ ਦੋ ਜ਼ਿਲ੍ਹੇ ਪੈ ਰਹੇ ਨੇ ਉੱਥੇ ਚੇਅਰਪਰਸਨ ਦੇ ਨਾਲ ਕੋ ਚੇਅਰਪਰਸਨ ਬਣਾਇਆ ਗਿਆ। ਜਿਵੇਂ ਅੰਮ੍ਰਿਤਪਾਲ ਨੂੰ ਤਰਨਤਾਰਨ ਦਾ ਚੇਅਰਪਰਸਨ ਬਣਾਇਆ ਗਿਆ ਔਰ ਖਡੂਰ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਉਹਨਾਂ ਨੂੰ ਕੋ ਚੇਅਰਪਰਸਨ ਨਿਯੁਕਤ ਕਰਤਾ, ਕਿਉਂਕਿ ਇੱਕ ਹਲਕਾ ਉਹਨਾਂ ਦਾ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਪੈਂਦਾ ਸੀਗਾ। ਇਸੇ ਕਰਕੇ ਜਿਸ ਤਰ੍ਹਾਂ ਮਾਨਸਾ ਜ਼ਿਲ੍ਹੇ ਦੀ ਮੈਂ ਜੇ ਜ਼ਿਕਰ ਕਰਾਂ, ਉੱਥੇ ਹਰਸਿਮਰਤ ਕੌਰ ਬਾਦਲ ਨੂੰ ਚੇਅਰਪਰਸਨ ਬਣਾਇਆ ਗਿਆ ਤੇ ਕੋ ਚੇਅਰਪਰਸਨ ਜਿਹੜਾ ਹੈ ਉਹ ਗੁਰਮੀਤ ਸਿੰਘ ਮੀਤ ਹੇਅਰ ਨੂੰ ਬਣਾਇਆ ਗਿਆ। ਇਸ ਤਰ੍ਹਾਂ ਇਹ ਜਿਹੜਾ ਹੈ ਨਿਯੁਕਤੀਆਂ ਕੀਤੀਆਂ ਗਈਆਂ ਨੇ। ਪਰ ਵੱਡੀ ਗੱਲ ਇਸ ਪੂਰੀ ਲਿਸਟ ਦੇ ਵਿੱਚ ਇਹ ਹੈ ਕਿ ਅੰਮ੍ਰਿਤਪਾਲ ਨੂੰ ਵੀ ਜ਼ਿੰਮੇਵਾਰੀ ਦਿੱਤੀ ਗਈ ਹੈ। ਹਾਲਾਂਕਿ ਉਹ ਜੇਲ੍ਹ ਦੇ ਵਿੱਚ ਬੰਦ ਨੇ, ਜੇਲ੍ਹ ਦੇ ਵਿੱਚ ਕੈਦ ਨੇ, ਐਨਐਸਏ ਦੇ ਤਹਿਤ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਆਪਣੀ ਸਜ਼ਾ ਕੱਟ ਰਹੇ ਨੇ, ਪਰ ਕਿਉਂਕਿ ਐਮਪੀ ਨੇ, ਖਡੂਰ ਸਾਹਿਬ ਤੋਂ ਐਮਪੀ ਨੇ ਔਰ ਉਹ ਜ਼ਿਲ੍ਹਾ ਤਰਨਤਾਰਨ ਪੈਂਦਾ, ਇਸ ਕਰਕੇ ਉਹਨਾਂ ਨੂੰ ਇਹ ਚੇਅਰਪਰਸਨ ਬਣਾਇਆ ਗਿਆ। ਔਰ ਜਿਸ ਤਰ੍ਹਾਂ ਮੈਂ ਹੁਣੇ ਮਾਫੀ ਵੀ ਚਾਹਾਂਗਾ ਕਿ ਜਿਸ ਤਰ੍ਹਾਂ ਮੈਂ ਜ਼ਿਕਰ ਕਰਤਾ ਕਿ ਮਾਨਸਾ ਦਾ ਜਿਹੜਾ ਚੇਅਰਪਰਸਨ ਆ, ਉਹ ਚੇਅਰਪਰਸਨ ਦੇ ਨਾਲ ਕੋ ਚੇਅਰਪਰਸਨ ਵੀ ਨਿਯੁਕਤ ਕੀਤਾ ਗਿਆ। ਕੋ ਚੇਅਰਪਰਸਨ ਉੱਥੇ ਨਿਯੁਕਤ ਨਹੀਂ ਕੀਤਾ ਗਿਆ, ਬਰਨਾਲੇ ਦੇ ਵਿੱਚ। ਕੁਝ ਇਸ ਤਰ੍ਹਾਂ ਜਿਹੜੀ ਮੈਂ ਜ਼ਿਕਰ ਕਰ ਰਿਹਾ ਸੀਗਾ, ਕੁਝ ਜ਼ਿਲ੍ਹਿਆਂ ਦੇ ਵਿੱਚ ਕੋ ਚੇਅਰਪਰਸਨ ਮੀਤ ਹੇਅਰ ਨੂੰ ਨਿਯੁਕਤ ਕੀਤਾ ਗਿਆ, ਚੇਅਰਪਰਸਨ ਉੱਥੇ ਹਰਸਿਮਰਤ ਕੌਰ ਬਾਦਲ ਹੋਣਗੇ। ਪਰ ਵੱਡੀ ਗੱਲ ਇਹੀ ਹੈ ਕਿ ਅੰਮ੍ਰਿਤਪਾਲ ਨੂੰ ਵੀ ਕੇਂਦਰ ਸਰਕਾਰ ਦੇ ਵੱਲੋਂ ਇਹ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ। ਰਵੀ।
ਜੀ, ਤਾਂ ਸਭ ਤੋਂ ਵੱਡੀ ਗੱਲ ਜਿਹੜੀ ਇਹ ਨਿਕਲਦੀ
ਹੋਰ ਮੈਂ ਰੋਕਣਾ ਚਾਹਾਂਗਾ, ਜਿਸ ਤਰ੍ਹਾਂ ਜਿਵੇਂ ਜਿਵੇਂ ਮੈਂ ਲਿਸਟ ਪੜ੍ਹ ਰਿਹਾ ਸੀਗਾ, ਕਿਉਂਕਿ ਆਪਾਂ ਫਿਰੋਜ਼ਪੁਰ ਜ਼ਿਲ੍ਹੇ ਦੀ ਗੱਲ ਕਰ ਰਹੇ ਹਾਂ, ਕਪੂਰਥਲਾ ਜ਼ਿਲ੍ਹੇ ਦੇ ਵੀ ਦੋ ਹਲਕੇ ਅੰਮ੍ਰਿਤਪਾਲ ਦੇ ਲੋਕ ਸਭਾ ਹਲਕੇ ਦੇ ਵਿੱਚ ਪੈਂਦੇ ਨੇ, ਸੁਲਤਾਨਪੁਰ ਤੇ ਖੁਦ ਕਪੂਰਥਲਾ ਜ਼ਿਲ੍ਹਾ। ਉੱਥੇ ਵੀ ਅੰਮ੍ਰਿਤਪਾਲ ਨੂੰ ਕੋ ਚੇਅਰਪਰਸਨ ਜਿਹੜਾ ਉਹ ਨਿਯੁਕਤ ਕੀਤਾ ਗਿਆ। ਚੇਅਰਪਰਸਨ ਰਾਜਕੁਮਾਰ ਚੱਬੇਵਾਲ ਨੂੰ ਨਿਯੁਕਤ ਕੀਤਾ ਗਿਆ ਕਪੂਰਥਲੇ ਜ਼ਿਲ੍ਹੇ ਲਈ ਔਰ ਕੋ ਚੇਅਰਪਰਸਨ ਜਿਹੜਾ ਹੈ ਉਹ ਅੰਮ੍ਰਿਤਪਾਲ ਨੂੰ ਨਿਯੁਕਤ ਕੀਤਾ ਗਿਆ ਹੈ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਵੀ। ਇਸ ਤਰ੍ਹਾਂ ਮਤਲਬ ਜਿੰਨੀ ਕੁ ਆਪਾਂ ਲਿਸਟ ਹਜੇ ਪੜ੍ਹ ਰਹੇ ਹਾਂ, ਉਹਦੇ ਮੁਤਾਬਕ ਤਿੰਨ ਜ਼ਿਲ੍ਹਿਆਂ ਦੇ ਵਿੱਚ ਅੰਮ੍ਰਿਤਪਾਲ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਕੇਂਦਰ ਸਰਕਾਰ ਦੇ ਸਕੀਮਾਂ ਤੇ ਕੰਮ, ਉਹਨਾਂ ਦੇ ਪ੍ਰੋਗਰਾਮਸ ਨੂੰ ਪੇਂਡੂ ਹਲਕਿਆਂ ਦੇ ਵਿੱਚ ਦੇਖਣ ਦੇ ਲਈ ਕਿ ਉਹ ਸਹੀ ਤਰੀਕੇ ਨਾਲ ਕੰਮ ਕਰ ਰਹੇ ਜਾਂ ਨਹੀਂ। ਤਾਂ ਇਹ ਜਦੋਂ ਚੇਅਰਪਰਸਨ ਨਿਯੁਕਤ ਹੁੰਦਾ ਤਾਂ ਮੈਂ ਦੱਸ ਦਵਾਂ ਕਿ ਬੜੀਆਂ ਪਾਵਰ ਵੀ ਆ ਜਾਂਦੀ ਹੈ, ਕਿਉਂਕਿ ਕੇਂਦਰ ਸਰਕਾਰ ਦਾ ਇੱਕ ਮਹਿਕਮਾ ਮੰਨਿਆ ਜਾਂਦਾ ਹੈ। ਕੇਂਦਰ ਸਰਕਾਰ ਦੀ ਇਹ ਕਮੇਟੀ ਹੈਗੀ ਔਰ ਡਿਸਟ੍ਰਿਕਟ ਲੈਵਲ ਕਮੇਟੀ ਹੈ। ਇਹਦੇ ਵਿੱਚ ਕਿਸੇ ਵੀ ਅਫਸਰ ਨੂੰ ਪੁੱਛਿਆ ਜਾ ਸਕਦਾ ਹੈ ਉੱਥੇ ਦੇ ਚੇਅਰਪਰਸਨ ਨੂੰ, ਜਿਵੇਂ ਕਿ ਹੁਣ ਅੰਮ੍ਰਿਤਪਾਲ ਚੇਅਰਪਰਸਨ ਬਣ ਗਏ ਨੇ ਜਾਂ ਕੋ ਚੇਅਰਪਰਸਨ ਜਿਹੜੇ ਜਿਹੜੇ ਜ਼ਿਲ੍ਹੇ ਦੇ ਬਣੇ ਨੇ, ਫਿਰੋਜ਼ਪੁਰ ਦੇ ਬਣੇ ਨੇ, ਕਪੂਰਥਲਾ ਦੇ ਬਣੇ ਨੇ, ਤਾਂ ਉਹਨਾਂ ਕੋਲ ਪਾਵਰ ਆ ਜਾਂਦੀ ਹੈ ਕਿ ਉੱਥੇ ਦੇ ਸੰਬੰਧਿਤ ਡੀਸੀ ਨੂੰ ਵੀ ਪੁੱਛ ਸਕਦੇ ਨੇ ਕਿ ਉੱਥੇ ਜਿਹੜੇ ਕੇਂਦਰ ਸਰਕਾਰ ਦੀ ਸਕੀਮਾਂ ਨੇ ਉਹ ਕਿਵੇਂ ਚੱਲ ਰਹੀਆਂ ਨੇ, ਜਾਂ ਸੰਬੰਧਿਤ ਜਿਹੜੇ ਵੀ ਅਫਸਰ ਹੋਣਗੇ। ਤਾਂ ਬੜੀ ਪਾਵਰਫੁਲ ਇਹ ਵੀ ਨਿਯੁਕਤੀ ਹੋ ਜਾਂਦੀ ਹੈ। ਐਮਪੀ ਹੁੰਦੇ ਹੁੰਦੇ ਵੀ ਪਾਵਰਾਂ ਤਾਂ ਹੁੰਦੀਆਂ ਹੀ ਨੇ, ਪਰ ਇਹਦੇ ਨਾਲ ਇੱਕ ਹੋਰ ਕਨਸਟੀਟਿਊਸ਼ਨਲ ਪਾਵਰ ਜਿਹੜੀ ਹੈ, ਜਦੋਂ ਚੇਅਰਪਰਸਨ ਹੀ ਨਿਯੁਕਤ ਕਰ ਦਿੱਤਾ ਗਿਆ ਕਿਸੇ ਕਮੇਟੀ ਦਾ, ਤਾਂ ਇਹਦੇ ਨਾਲ ਹੋਰ ਜਿਹੜੀ ਪਾਵਰ ਹੈ ਉਹ ਵੀ ਆ ਜਾਂਦੀ ਹੈ। ਜੇ ਮੈਂ ਬਾਕੀ ਜ਼ਿਲ੍ਹੇ ਵੀ ਪੜ੍ਹ ਦਵਾਂ, ਅੰਮ੍ਰਿਤਸਰ ਦਾ ਚੇਅਰਪਰਸਨ ਜਿਹੜਾ ਹੈ ਉਹ ਬਣਾਇਆ ਗਿਆ ਗੁਰਜੀਤ ਸਿੰਘ ਔਜਲਾ ਨੂੰ। ਅੱਛਾ, ਇੱਥੇ ਅੰਮ੍ਰਿਤਪਾਲ ਨੂੰ ਵੀ ਕੋ ਚੇਅਰਪਰਸਨ ਬਣਾਇਆ ਗਿਆ, ਯਾਨੀ ਕਿ ਅੰਮ੍ਰਿਤਪਾਲ ਕੋਲ ਚਾਰ ਜ਼ਿਲ੍ਹੇ ਹੋ ਗਏ ਫਿਰ। ਬਰਨਾਲਾ ਦਾ ਚੇਅਰਪਰਸਨ ਜਿਹੜਾ ਬਣਾਇਆ ਗਿਆ ਗੁਰਮੀਤ ਸਿੰਘ ਮੀਤ ਹੇਅਰ ਨੂੰ, ਬਠਿੰਡਾ ਦਾ ਹਰਸਿਮਰਤ ਕੌਰ ਬਾਦਲ ਨੂੰ ਬਣਾਇਆ ਗਿਆ ਔਰ ਸਰਬਜੀਤ ਸਿੰਘ ਖਾਲਸਾ ਨੂੰ ਵੀ ਕੋ ਚੇਅਰਪਰਸਨ ਲਗਾਇਆ ਗਿਆ। ਫਰੀਦਕੋਟ ਦਾ ਚੇਅਰਪਰਸਨ ਸਰਬਜੀਤ ਸਿੰਘ ਖਾਲਸਾ ਨੂੰ ਬਣਾਇਆ ਗਿਆ। ਫਤਿਹਗੜ੍ਹ ਸਾਹਿਬ ਦਾ ਕੋ ਚੇਅਰਪਰਸਨ ਜਿਹੜਾ ਡਾਕਟਰ ਅਮਰ ਸਿੰਘ ਨੂੰ ਬਣਾਇਆ ਗਿਆ। ਫਾਜ਼ਿਲਕਾ ਦਾ ਚੇਅਰਪਰਸਨ ਸ਼ੇਰ ਸਿੰਘ ਘੁਬਾਇਆ ਨੂੰ ਬਣਾਇਆ ਗਿਆ। ਫਿਰੋਜ਼ਪੁਰ ਦੇ ਵਿੱਚ ਵੀ ਸ਼ੇਰ ਸਿੰਘ ਘੁਬਾਇਆ, ਉਹਨਾਂ ਦੇ ਨਾਲ ਅੰਮ੍ਰਿਤਪਾਲ ਨੂੰ ਵੀ ਕੋ ਚੇਅਰਪਰਸਨ ਲਾਇਆ ਗਿਆ। ਗੁਰਦਾਸਪੁਰ ਦੇ ਵਿੱਚ ਵੀ ਸੁਖਜਿੰਦਰ ਸਿੰਘ ਰੰਧਾਵਾ ਨੂੰ ਚੇਅਰਪਰਸਨ ਲਾਇਆ ਗਿਆ ਔਰ ਰਾਜਕੁਮਾਰ ਚੱਬੇਵਾਲ ਨੂੰ ਕੋ ਚੇਅਰਪਰਸਨ। ਹੁਸ਼ਿਆਰਪੁਰ ਦੇ ਵਿੱਚ ਚੇਅਰਪਰਸਨ ਜਿਹੜਾ ਉਹ ਰਾਜਕੁਮਾਰ ਚੱਬੇਵਾਲ ਨੇ ਔਰ ਮਾਲਵਿੰਦਰ ਸਿੰਘ ਕੰਗ ਕੋ ਚੇਅਰਪਰਸਨ ਨੇ, ਚਰਨਜੀਤ ਸਿੰਘ ਚੰਨੀ ਜਲੰਧਰ ਦੇ ਚੇਅਰਪਰਸਨ ਨੇ। ਕਪੂਰਥਲਾ ਵਾਲਾ, ਜਿਵੇਂ ਮੈਂ ਪਹਿਲੇ ਦੱਸਿਆ ਕਿ ਹੁਸ਼ਿਆਰਪੁਰ ਦੇ ਐਮਪੀ ਜਿਹੜੇ ਨੇ ਰਾਜਕੁਮਾਰ ਚੱਬੇਵਾਲ, ਉਹ ਚੇਅਰਪਰਸਨ ਨੇ, ਪਰ ਕੋ ਚੇਅਰਪਰਸਨ ਇੱਥੇ ਅੰਮ੍ਰਿਤਪਾਲ ਨੂੰ ਲਗਾਇਆ ਗਿਆ। ਲੁਧਿਆਣੇ ਦੇ ਵਿੱਚ ਵੀ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਚੇਅਰਪਰਸਨ ਲਾਇਆ ਗਿਆ, ਕੋ ਚੇਅਰਪਰਸਨ ਸਪੈਸ਼ਲ ਇਨਵਾਈਟੀ ਅਮਰ ਸਿੰਘ ਨੂੰ ਲਾਇਆ ਗਿਆ। ਇੱਥੇ ਮਲੇਰਕੋਟਲਾ ਦੇ ਵਿੱਚ ਅਮਰ ਸਿੰਘ ਨੂੰ ਚੇਅਰਪਰਸਨ ਲਾਇਆ ਗਿਆ ਹੈ ਜ਼ਿਲ੍ਹੇ ਦਾ ਔਰ ਗੁਰਮੀਤ ਸਿੰਘ ਮੀਤ ਹੇਅਰ ਨੂੰ ਕੋ ਚੇਅਰਪਰਸਨ ਲਾਇਆ ਗਿਆ।
ਜੀ,
ਮਾਨਸੇ ਦੇ ਵਿੱਚ ਹਰਸਿਮਰਤ ਕੌਰ ਬਾਦਲ ਨੂੰ ਚੇਅਰਪਰਸਨ ਲਾਇਆ ਗਿਆ। ਮੋਗੇ ਦੇ ਵਿੱਚ ਸਰਬਜੀਤ ਸਿੰਘ ਖਾਲਸਾ ਨੂੰ ਚੇਅਰਪਰਸਨ ਲਾਇਆ ਗਿਆ। ਪਠਾਨਕੋਟ ਦਾ ਸੁਖਜਿੰਦਰ ਸਿੰਘ ਰੰਧਾਵਾ ਨੂੰ ਚੇਅਰਪਰਸਨ ਲਾਇਆ ਗਿਆ। ਪਟਿਆਲਾ ਦੇ ਵਿੱਚ ਧਰਮਵੀਰ ਗਾਂਧੀ ਨੂੰ ਚੇਅਰਪਰਸਨ ਲਾਇਆ ਗਿਆ। ਰੂਪਨਗਰ ਦੇ ਵਿੱਚ ਮਾਲਵਿੰਦਰ ਕੰਗ ਨੂੰ ਚੇਅਰਪਰਸਨ ਲਾਇਆ ਗਿਆ। ਪਟਿਆਲੇ ਐਸਸੀਐਸ ਨਗਰ ਦੇ ਵਿੱਚ ਧਰਮਵੀਰ ਗਾਂਧੀ ਨੂੰ ਚੇਅਰਪਰਸਨ ਲਾਇਆ ਗਿਆ ਔਰ ਮਾਲਵਿੰਦਰ ਕੰਗ ਨੂੰ ਕੋ ਚੇਅਰਪਰਸਨ ਲਾਇਆ ਗਿਆ। ਸੰਗਰੂਰ ਦੇ ਵਿੱਚ ਗੁਰਮੀਤ ਮੀਤ ਹੇਅਰ ਨੂੰ ਚੇਅਰਪਰਸਨ ਲਾਇਆ ਗਿਆ ਔਰ ਸ਼ਹੀਦ ਭਗਤ ਸਿੰਘ ਨਗਰ ਐਸਪੀਐਸ ਨਗਰ ਦੇ ਵਿੱਚ ਮਾਲਵਿੰਦਰ ਕੰਗ ਨੂੰ ਚੇਅਰਪਰਸਨ ਲਾਇਆ ਗਿਆ। ਮੁਕਤਸਰ ਸਾਹਿਬ ਦੇ ਵਿੱਚ ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ ਨੂੰ, ਮੁਕਤਸਰ ਸਾਹਿਬ ਲਈ ਹਰਸਿਮਰਤ ਕੌਰ ਬਾਦਲ ਨੂੰ ਚੇਅਰਪਰਸਨ, ਸ਼ੇਰ ਸਿੰਘ ਘੁਬਾਇਆ ਨੂੰ ਕੋ ਚੇਅਰਪਰਸਨ, ਜਿਹੜੇ ਸਰਬਜੀਤ ਸਿੰਘ ਖਾਲਸਾ ਨੇ ਉਹਨਾਂ ਨੂੰ ਵੀ ਕੋ ਚੇਅਰਪਰਸਨ ਲਾਇਆ ਗਿਆ। ਇਸ ਜ਼ਿਲ੍ਹੇ ਦੇ ਵਿੱਚ ਤਿੰਨ ਜਾਣਿਆਂ ਦੀ ਮਤਲਬ ਇੱਥੇ ਕਮੇਟੀ ਹੈ। ਤਰਨਤਾਰਨ ਦੇ ਵਿੱਚ ਜਿਵੇਂ ਮੈਂ ਪਹਿਲਾਂ ਹੀ ਜ਼ਿਕਰ ਕਰ ਚੁੱਕਿਆ, ਅੰਮ੍ਰਿਤਪਾਲ ਨੂੰ ਚੇਅਰਪਰਸਨ ਲਾਇਆ ਗਿਆ। ਤੇ ਅੰਮ੍ਰਿਤਪਾਲ ਦਾ ਜੇ ਆਪਾਂ ਜ਼ਿਕਰ ਕਰੀਏ ਤੇ ਚਾਰ ਜ਼ਿਲ੍ਹਿਆਂ ਦੀ ਜ਼ਿੰਮੇਵਾਰੀ ਜਿਹੜੀ ਹੈ ਅੰਮ੍ਰਿਤਪਾਲ ਨੂੰ ਮਿਲੀ ਹੈ ਇੱਥੇ: ਅੰਮ੍ਰਿਤਸਰ, ਕਪੂਰਥਲਾ, ਤਰਨਤਾਰਨ ਤੇ ਇੱਕ ਜ਼ਿਲ੍ਹਾ ਹੋਰ ਜਿਹਦਾ ਆਪਾਂ ਜ਼ਿਕਰ ਕਰ ਰਹੇ ਸੀਗੇ।
ਜੀ,
ਅੰਮ੍ਰਿਤਸਰ ਹੋ ਗਿਆ, ਤਰਨਤਾਰਨ ਹੈ ਔਰ ਜਿਸ ਤਰ੍ਹਾਂ ਮੈਂ ਲਿਸਟ ਪੜ੍ਹ ਪਾ ਰਿਹਾ ਫਿਰੋਜ਼ਪੁਰ ਦੇ ਵਿੱਚ। ਹਾਂ, ਤਾਂ ਇਸ ਤਰ੍ਹਾਂ ਇਹ ਜ਼ਿੰਮੇਵਾਰੀ ਜਿਹੜੀ ਹੈ ਅੰਮ੍ਰਿਤਪਾਲ ਨੂੰ ਦਿੱਤੀ ਗਈ ਹੈ ਔਰ ਮੈਂ ਤਮਾਮ ਜਿਹੜੇ ਜ਼ਿਲ੍ਹਾ ਵਾਈਜ਼ ਚੇਅਰਪਰਸਨ ਦੱਸੇ ਨੇ, ਇਹਦੇ ਨਾਲ ਕਾਫੀ ਇਸ ਕਮੇਟੀ ਦੇ ਵਿੱਚ ਪਾਵਰਾਂ ਵੀ ਜਿਹੜੀਆਂ ਨੇ ਉਹ ਚੇਅਰਪਰਸਨ ਕੋਲ ਆ ਜਾਣਗੀਆਂ। ਐਮਪੀ ਦੇ ਤੌਰ ਤੇ ਤਾਂ ਇਹ ਪਾਵਰਾਂ ਹੈਗੀਆਂ ਨੇ, ਪਰ ਸਿੱਧੇ ਡਿਸਟ੍ਰਿਕਟ ਲੈਵਲ ਦੀ ਕਮੇਟੀ ਦੇ ਚੇਅਰਪਰਸਨ ਬਣਨ ਨਾਲ ਵੀ ਕਾਫੀ ਪਾਵਰਾਂ ਜਿਹੜੀਆਂ ਨੇ ਉਹ ਆ ਜਾਣਗੀਆਂ। ਔਰ ਇਸੇ ਤਰ੍ਹਾਂ ਹੁਣ ਕਿਉਂਕਿ ਅੰਮ੍ਰਿਤਪਾਲ ਤੇ ਜੇਲ੍ਹ ਦੇ ਵਿੱਚ ਬੰਦ ਨੇ, ਤਾਂ ਹੁਣ ਦੇਖਣਾ ਹੋਏਗਾ ਕਿ ਉਹਨਾਂ ਦੇ ਲੈਵਲ ਤੇ ਜਿਸ ਤਰ੍ਹਾਂ ਉਹਨਾਂ ਦੇ ਫਾਦਰ ਫਿਲਹਾਲ ਐਮਪੀ ਦੇ ਤੌਰ ਤੇ ਉਹਨਾਂ ਦਾ ਕੰਮਕਾਜ ਸੰਭਾਲ ਰਹੇ ਨੇ, ਤਾਂ ਕੀ ਇਹ ਜਿਹੜੀ ਕਮੇਟੀਆਂ ਦੇ ਵਿੱਚ ਉਹਨਾਂ ਨੂੰ ਸ਼ਾਮਲ ਕੀਤਾ ਗਿਆ ਉਹ ਵੀ ਉਹਨਾਂ ਦੇ ਪਿਤਾ ਦੇਖਣਗੇ, ਜਿਹੜੀ ਕੰਮਾਂ ਦਾ ਸਾਰਾ ਚੈੱਕ ਰੱਖਣਾ ਹੈ ਕਿ ਉਹਨਾਂ ਦੇ ਪਿਤਾ ਹੀ ਉਸੇ ਤਰ੍ਹਾਂ ਰੂਟੀਨ ਦੇ ਵਿੱਚ ਦੇਖਣਗੇ। ਇਹ ਹੁਣ ਬੜਾ ਇੰਟਰਸਟਿੰਗ ਹੋਏਗਾ ਦੇਖਣਾ।
ਜੀ, ਜਿਵੇਂ ਲਗਾਤਾਰ ਲੋਕਾਂ ਦੇ ਵਿੱਚ ਇਹੀ ਲੋਕਾਂ ਦੇ ਸਵਾਲ ਹੈ ਕਿ ਜ਼ਿੰਮੇਵਾਰੀ ਮਿਲ ਰਹੀਆਂ ਨੇ ਤੇ ਅੱਗੇ ਆਉਣ ਵਾਲੇ ਦਿਨਾਂ 'ਚ ਅੰਮ੍ਰਿਤਪਾਲ ਸਿੰਘ ਨੂੰ ਕੋਈ ਕੇਂਦਰ ਸਰਕਾਰ ਵੱਲੋਂ ਜਾਂ ਫਿਰ ਉਹਨਾਂ ਦੇ ਜਿਹੜੇ ਉਹਨਾਂ ਨੂੰ ਬੰਦ ਕੀਤਾ ਹੈ, ਨਜ਼ਰਬੰਦ ਕੀਤਾ, ਉਹਦੇ ਵਿੱਚ ਵੀ ਕੋਈ ਉਹਨਾਂ ਨੂੰ ਜਿਹੜੀ ਹੈ ਛੂਟ ਮਿਲ ਸਕਦੀ ਹੈ ਜਾਂ ਫਿਰ ਉਹਨਾਂ ਨੂੰ ਕੁਝ ਰਾਹਤ ਮਿਲ ਸਕਦੀ ਹੈ?
ਆ ਦੇਖੋ, ਇਹ ਤਾਂ ਜਿਸ ਤਰ੍ਹਾਂ ਮੈਂ ਰਵੀ ਆਪਾਂ ਪੂਰੀ ਲਿਸਟ ਪੜ੍ਹ ਰਹੇ ਹਾਂ, ਦੇਸ਼ ਭਰ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਹਾਂ ਜਿੰਨੇ ਵੀ ਲੋਕ ਸਭਾ ਦੇ ਐਮਪੀ ਪੈਂਦੇ ਨੇ, ਹਰ ਪਾਰਟੀ ਦੇ ਐਮਪੀ ਨੂੰ ਉੱਥੇ ਦੇ ਹਰ ਜ਼ਿਲ੍ਹੇ ਉਸ ਸੰਬੰਧਿਤ ਜਿਹੜੇ ਵੀ ਐਮਪੀ ਦੇ ਲੋਕ ਸਭਾ ਹਲਕਾ ਹੈਗਾ ਪੂਰੇ ਲੋਕ ਸਭਾ ਹਲਕੇ ਦੇ ਵਿੱਚ ਜਿੰਨੇ ਵੀ ਜ਼ਿਲ੍ਹੇ ਪੈਂਦੇ ਨੇ ਉਹਨੂੰ ਉਸ ਤਰ੍ਹਾਂ ਚੇਅਰਪਰਸਨ ਜਾਂ ਕੋ ਚੇਅਰਪਰਸਨ ਲਗਾਇਆ ਗਿਆ।
ਜੀ ਜੀ,
ਤਾਂ ਉਸੇ ਰੂਟੀਨ ਦੇ ਵਿੱਚ ਵੀ ਅੰਮ੍ਰਿਤਪਾਲ ਨੂੰ ਵੀ ਲਗਾਇਆ ਗਿਆ। ਹਾਲਾਂਕਿ ਹੁਣ ਉਹ ਐਮਪੀ ਵੀ ਬਣ ਗਏ ਨੇ, ਉਹਨਾਂ ਨੂੰ ਬਹੁਤ ਵੱਡਾ ਫਤਵਾ ਜਿਹੜਾ ਲੋਕਾਂ ਦਾ ਵੀ ਹਾਸਲ ਹੋਇਆ ਹੈ ਔਰ ਉਸ ਤੋਂ ਬਾਅਦ ਵੀ ਉਹਨਾਂ ਦੀ ਐਨਐਸਏ ਜਿਹੜੀ ਐਕਸਟੈਂਡ ਹੋ ਗਈ ਹੈ। ਸ਼ਾਇਦ ਇਹਨਾਂ ਗੱਲਾਂ ਦਾ ਉਹਨਾਂ ਦੀ ਰਿਹਾਈ ਤੇ ਕੋਈ ਪ੍ਰਭਾਵ ਨਾ ਪਵੇ, ਪਰ ਪਾਵਰਫੁਲ ਜ਼ਰੂਰ ਹੋ ਜਾਂਦਾ ਹੈ ਐਮਪੀ ਦੇ ਤੌਰ ਤੇ ਉਹਨਾਂ ਨੂੰ ਜੇ ਚੇਅਰਪਰਸਨ ਲਾਇਆ ਗਿਆ ਤੇ ਕੰਮਕਾਜ ਕਰਨ ਦਾ ਜਿਹੜਾ ਉਹਨਾਂ ਦਾ ਦਾਇਰਾ ਉਹ ਜ਼ਰੂਰ ਵੱਧ ਜਾਏਗਾ। ਬੇਸ਼ੱਕ ਉਹਨਾਂ ਦੇ ਪਿਤਾ ਉਹਨਾਂ ਦਾ ਕੰਮਕਾਜ ਦੇਖਣਗੇ ਜਾਂ ਜਿਹੜੀ ਵੀ ਉਹਨਾਂ ਦੀ ਟੀਮ ਉਹਨਾਂ ਦਾ ਕੰਮਕਾਜ ਦੇਖ ਰਹੀ ਹੈ, ਉਹਦਾ ਦਾਇਰਾ ਜ਼ਰੂਰ ਵਧੇਗਾ, ਥੋੜੀ ਪਾਵਰਾਂ ਜ਼ਰੂਰ ਆ ਜਾਣਗੀਆਂ।
ਜੀ, ਜਾਣਕਾਰੀ ਲਈ ਧੰਨਵਾਦ ਹਿਮਾਂਸ਼ੂ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਕੇਂਦਰ ਸਰਕਾਰ ਵੱਲੋਂ ਦਿਸ਼ਾ ਇੱਕ ਕਮੇਟੀ ਬਣਾਈ ਗਈ ਹੈ, ਜੋ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਕਿਉਂ ਇੱਕ ਸਿਰਫ ਪੰਜਾਬ ਦੀ ਨਹੀਂ, ਪੂਰੇ ਜਿਹੜੇ ਨੇ ਭਾਰਤ ਦੀ ਗੱਲ ਕਰੀਏ ਤਾਂ ਜਿੰਨੇ ਵੀ ਐਮਪੀ ਨੇ, ਉਹਨਾਂ ਨੂੰ ਇੱਕ ਵੱਡੀ ਜ਼ਿੰਮੇਵਾਰੀ ਦਿਸ਼ਾ ਕਮੇਟੀ ਦੇ ਰਾਹੀਂ ਸੌਂਪੀ ਗਈ ਹੈ ਕਿ ਉਹ ਜਿਹੜੇ ਵੀ ਕੇਂਦਰ ਦੇ ਕੰਮ ਨੇ ਜਾਂ ਕੇਂਦਰ ਵੱਲੋਂ ਜਿਹੜੀਆਂ ਸਕੀਮਾਂ ਲਾਗੂ ਕੀਤੀਆਂ ਜਾ ਰਹੀਆਂ ਨੇ, ਉਹ ਜ਼ਿਲ੍ਹਿਆਂ ਦੇ ਵਿੱਚ, ਵੱਖ-ਵੱਖ ਜਿਹੜੇ ਨੇ ਰਾਜਾਂ ਦੇ ਜ਼ਿਲ੍ਹਿਆਂ ਦੇ ਵਿੱਚ ਸਹੀ ਤਰ੍ਹਾਂ ਕੰਮ ਹੋ ਰਹੇ ਨੇ ਜਾਂ ਨਹੀਂ ਹੋ ਰਹੇ ਨੇ। ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ 13 ਐਮਪੀਜ਼ ਨੇ ਤੇ ਜ਼ਿਲ੍ਹੇ ਜਿਹੜੇ ਨੇ ਉਹ 23 ਨੇ, ਤੇ ਇਸ ਕਰਕੇ ਕਈ ਜ਼ਿਲ੍ਹਿਆਂ ਦੇ ਵਿੱਚ ਕਈ ਐਮਪੀਜ਼ ਨੂੰ ਚੇਅਰਪਰਸਨ ਬਣਾਇਆ ਗਿਆ ਤੇ ਕਈ ਦੇ ਜ਼ਿਲ੍ਹੇ ਦੇ ਵਿੱਚ ਜਿਹੜੇ ਨੇ ਕੋ ਚੇਅਰਪਰਸਨ ਬਣਾਇਆ ਗਿਆ। ਤਾਂ ਉਂਝ ਹੀ ਅੰਮ੍ਰਿਤਪਾਲ ਸਿੰਘ ਨੂੰ ਵੀ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਕਿਉਂਕਿ ਖਡੂਰ ਸਾਹਿਬ ਤੋਂ ਇੱਕ ਵੱਡੀ ਲੀਡ ਦੇ ਨਾਲ ਐਮਪੀ ਅੰਮ੍ਰਿਤਪਾਲ ਸਿੰਘ ਜਿੱਤੇ ਸੀ, ਲੋਕਾਂ ਨੇ ਉਹਨਾਂ ਨੂੰ ਇੱਕ ਵੱਡਾ ਫਤਵਾ ਦਿੱਤਾ ਸੀ। ਤਾਂ ਹੁਣ ਉਹਨਾਂ ਨੂੰ ਕੇਂਦਰ ਸਰਕਾਰ ਵੱਲੋਂ ਵੀ ਇੱਕ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਸੌਂਪੀ ਗਈ ਹੈ। ਫਿਰੋਜ਼ਪੁਰ ਤੋਂ ਉਹਨਾਂ ਨੂੰ ਦਿਸ਼ਾ ਕਮੇਟੀ ਦਾ ਜਿਹੜਾ ਇਹ ਚੇਅਰਪਰਸਨ ਬਣਾਇਆ ਗਿਆ ਹੈ ਤੇ ਤਰਨਤਾਰਨ ਸਾਹਿਬ ਦੀ ਗੱਲ ਕਰੀਏ, ਤਰਨਤਾਰਨ ਸਾਹਿਬ ਤੋਂ ਉਹਨਾਂ ਨੂੰ ਕੋ ਚੇਅਰਪਰਸਨ ਬਣਾਇਆ ਗਿਆ। ਹੁਣ ਦੇਖਣਾ ਹੋਵੇਗਾ, ਕਿਉਂਕਿ ਲਗਾਤਾਰ ਜਿਹੜੇ ਖਡੂਰ ਸਾਹਿਬ ਤੋਂ ਉਹਨਾਂ ਨੂੰ ਫਤਵਾ ਮਿਲਿਆ ਹੈ, ਤਾਂ ਉਹਨਾਂ ਦੇ ਪਿਤਾ ਜੀ ਜਿਹੜੇ ਨੇ ਉਹ ਖਡੂਰ ਸਾਹਿਬ ਦਾ ਕੰਮਕਾਜ ਦੇਖ ਰਹੇ ਨੇ ਔਰ ਜਿਹੜੇ ਉਹਨਾਂ ਹੁਣ ਜਿਹੜੀ ਕੇਂਦਰ ਸਰਕਾਰ ਵੱਲੋਂ ਇੱਕ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਮਿਲੀ ਹੈ, ਇਹ ਵੀ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਵਿੱਚ ਉਹਨਾਂ ਦੇ ਪਿਤਾ ਜੀ ਦੇਖਦੇ ਨੇ ਜਾਂ ਫਿਰ ਹੋਰ ਇਹਨਾਂ ਵਿੱਚੋਂ ਕੀ ਕੁਝ ਨਿਕਲ ਕੇ ਆਉਂਦਾ ਹੈ, ਕਿਉਂਕਿ ਖਡੂਰ ਸਾਹਿਬ ਦੇ ਲੋਕਾਂ ਨੇ ਐਮਪੀ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹਨਾਂ ਨੂੰ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਔਰ ਕਾਫੀ ਵੋਟਾਂ ਦੇ ਨਾਲ ਜਿਹੜੇ ਨੇ, ਲੱਖਾਂ ਵੋਟਾਂ ਦੇ ਨਾਲ ਉਹਨਾਂ ਨੂੰ ਜਿਤਾ ਕੇ ਜਿਹੜੇ ਨੇ ਸੰਸਦ ਦੇ ਵਿੱਚ, ਲੋਕ ਸਭਾ ਦੇ ਵਿੱਚ ਭੇਜਿਆ ਹੈ। ਤੇ ਹੁਣ ਪਰ ਕਿਉਂਕਿ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜੇ ਸੀ ਤੇ ਨਾਲ ਹੀ ਇੱਕ ਵੱਡੀ ਲੀਡ ਜਿਹੜੀ ਹੈ ਉਹਨਾਂ ਨੇ ਜਿੱਤ ਕੇ ਐਮਪੀ ਬਣੇ ਨੇ। ਪਰ ਜੇਕਰ ਗੱਲ ਕਰੀਏ ਤਾਂ ਐਨਐਸਏ ਦੇ ਤਹਿਤ ਐਮਪੀ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ ਜਿਹੜੇ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਪਰ ਲਗਾਤਾਰ ਜਿਹੜੇ ਨੇ ਐਮਪੀ ਦੇ ਕੰਮ ਜਿਹੜੇ ਨੇ ਉਹਨਾਂ ਦੇ ਪਿਤਾ ਜੀ ਕਰ ਰਹੇ ਨੇ। ਹੁਣ ਕੇਂਦਰ ਸਰਕਾਰ ਵੱਲੋਂ ਵੀ ਇੱਕ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਉਹਨਾਂ ਨੂੰ ਦਿੱਤੀ ਗਈ ਹੈ। ਉਹਨਾਂ ਨੂੰ ਦਿਸ਼ਾ ਕਮੇਟੀ ਦਾ ਚੇਅਰਪਰਸਨ, ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਚੇਅਰਪਰਸਨ ਤੇ ਕੋ ਚੇਅਰਪਰਸਨ ਬਣਾਇਆ ਗਿਆ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਉਹਨਾਂ ਦੇ ਪਿਤਾ ਜਿਵੇਂ ਖਡੂਰ ਸਾਹਿਬ ਦੇ ਵਿੱਚ ਉਹਨਾਂ ਦਾ ਕੰਮਕਾਜ ਸੰਭਾਲ ਰਹੇ ਨੇ, ਉਂਝ ਹੀ ਹੁਣ ਜਿਹੜੇ ਆ ਕਮੇਟੀ ਦਾ ਜਿਹੜਾ ਚੇਅਰਪਰਸਨ ਬਣਾਇਆ ਗਿਆ, ਉਹਨਾਂ ਦਾ ਕੰਮ ਵੀ ਜਿਹੜਾ ਨਾ ਉਹਦੇ ਪਿਤਾ ਸੰਭਾਲਦੇ ਨੇ ਜਾਂ ਫਿਰ ਹੋਰ ਕੀ ਕੁਝ ਉਹਨਾਂ ਦੇ ਵਿੱਚੋਂ ਨਿਕਲ ਕੇ ਆਉਂਦਾ ਹੈ।